ਵਾਟਰ ਕੈਨਨ ਵਾਲਾ ਨਵਦੀਪ ਜਲਵੇੜਾ ਇੱਕ ਵਾਰ ਜੇਲੋਂ ਤਾਂ ਬਾਹਰ ਆ ਗਿਆ, ਪਰ ਉਸ ਤੋਂ ਬਾਅਦ ਅਚਾਨਕ ਵਿਵਾਦ ਖੜਾ ਹੋ ਗਿਆ। ਕਿਸਾਨਾਂ ਨੇ ਜਿੱਥੇ ਅੰਬਾਲੇ ਇਕੱਠੇ ਹੋਣਾ ਸੀ, ਉਸ ਤੋਂ ਪਹਿਲਾਂ ਹੀ ਡਿਟੇਨਮੈਂਟਸ ਕਰ ਦਿੱਤੀਆਂ ਗਈਆਂ, ਡਿਟੇਨ ਕਰ ਲਏ ਗਏ ਕਿਸਾਨ, ਜਿਨ੍ਹਾਂ ਦਾ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਨਵਦੀਪ ਜਲਬੇੜਾ ਸਟੇਜ ਤੇ ਜਾ ਕੇ ਸ਼ੇਰ ਵਾਂਗ ਗਰਜਿਆ। ਇੱਕੋ ਲਲਕਾਰ ਦੇ ਵਿੱਚ ਉਸਨੇ ਕੇਂਦਰ ਦੀ ਸਰਕਾਰ ਹਿਲਾ ਕੇ ਰੱਖ ਦਿੱਤੀ, ਕਿੰਗਰੇ ਹਿਲਾ ਕੇ ਰੱਖ ਦਿੱਤੇ ਕੇਂਦਰ ਦੀ ਸਰਕਾਰ ਦੇ। ਪਰ ਹੈਰਾਨੀ ਦੀ ਗੱਲ ਹੈ ਕਿ ਕਿਸਾਨ ਜਿਹੜੇ ਨੇ ਉਹ ਦੁਬਾਰਾ ਹੁਣ ਐਕਸ਼ਨ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਇਹ ਵਿਚਾਰਿਆ ਜਾ ਰਿਹਾ ਸੀ ਕਿ ਹੁਣ ਸ਼ਾਇਦ ਇਹ ਅੰਦੋਲਨ ਸਮਾਪਤੀ ਦੇ ਵੱਲ ਰਹਿ ਗਿਆ ਆ, ਹੁਣ ਇਹ ਅੰਦੋਲਨ ਅਗਾਂਹ ਨਹੀਂ ਵਧੇਗਾ ਜਾਂ ਨਹੀਂ ਵੱਧ ਸਕੇਗਾ, ਤੇ ਦੂਜੇ ਹੀ ਪਲ ਹੁਣ ਇਹ ਖਬਰਾਂ ਆ ਰਹੀਆਂ ਨੇ ਕਿ ਦਿੱਲੀ ਜਾਣ ਨੂੰ ਤਿਆਰ ਬੈਠੇ ਨੇ ਕਿਸਾਨ, ਕਿਉਂਕਿ ਹਾਈ ਕੋਰਟ ਦਾ ਆਰਡਰ ਤਾਂ ਆ ਚੁੱਕਿਆ। ਹਾਈ ਕੋਰਟ ਦੇ ਆਰਡਰ ਦੇ ਮੁਤਾਬਕ ਸ਼ੰਭੂ ਬਾਰਡਰ ਜਿਹੜਾ ਉਹ ਕਲੀਅਰ ਹੋਣਾ ਚਾਹੀਦਾ ਆ ਔਰ ਇਹ ਜਲਦ ਤੋਂ ਜਲਦ ਕਰ ਵੀ ਦਿੱਤਾ ਜਾਵੇਗਾ, ਬੈਰੀਗੇਟਿੰਗ ਚੱਕ ਦਿੱਤੀ ਜਾਵੇਗੀ। ਪਰ ਜਦੋਂ ਬੈਰੀਗੇਟਿੰਗ ਚੱਕੀ ਜਾਵੇਗੀ, ਉਦੋਂ ਕਿਸਾਨ ਕਹਿੰਦੇ ਨੇ ਕਿ ਅਸੀਂ ਅਗਾਂਹ ਦਿੱਲੀ ਵੱਲ ਨੂੰ ਜਾਣ ਲਈ ਤਿਆਰ ਬਰ ਤਿਆਰ ਆ। ਹੁਣ ਦਿੱਲੀ ਵੱਲ ਨੂੰ ਕੂਚ ਜ਼ਰੂਰ ਹੋਵੇਗੀ ਔਰ ਇਸੇ ਦੇ ਬਦੌਲਤ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਕਿਸਾਨ ਜਿਹੜੇ ਨੇ ਉਹ ਨਾ ਅੱਗੇ ਵੇਖਣਗੇ ਨਾ ਪਿੱਛੇ ਵੇਖਣਗੇ, ਸਿੱਧਾ ਦਿੱਲੀ ਵੱਲ ਨੂੰ ਡੇਰੇ ਲਾਉਣ ਨੂੰ ਤਿਆਰ ਹੋਣਗੇ। ਲੰਘੇ ਦਿਨ ਸਰਵਨ ਸਿੰਘ ਪੰਧੇਰ ਅਤੇ ਬਾਕੀ ਕਿਸਾਨ ਲੀਡਰ ਪੁਲਿਸ ਦੇ ਨਾਲ ਵੀ ਖਹਿ ਜਾਂਦੇ ਨੇ, ਹਰਿਆਣਾ ਪੁਲਿਸ ਦੇ ਨਾਲ ਟਾਕਰਾ ਹੁੰਦਾ ਔਰ ਉਸੇ ਦੌਰਾਨ ਬਹਿਸਬਾਜ਼ੀ ਵੀ ਰੱਜ ਕੇ ਹੁੰਦੀ ਹੈ। ਪਰ ਗੱਲ ਕਰਦੇ ਹਾਂ ਨਵਦੀਪ ਜਲਵੇੜਾ ਦੀ, ਤਾਂ ਸਟੇਜ ਦੇ ਉੱਤੇ ਜਾ ਕੇ ਨਵਦੀਪ ਜਲਵੇੜਾ ਰੱਜ ਕੇ ਸ਼ੇਰ ਵਾਂਗ ਗਰਜੇ ਨੇ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਸਾਰੀ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡਾ ਦੇਣਾ ਨਹੀਂ ਦੇ ਸਕਦੇ। ਜਿੰਨੀ ਸੰਖਿਆ 'ਚ ਤੁਸੀਂ ਕੱਲ ਕੋਲ ਦਿੱਤੀ ਜਾਂ ਜਿੰਨੇ ਵੱਡੇ ਪੱਧਰ ਤੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ, ਇੱਕ ਮਹੀਨੇ ਦੇ ਉੱਤੇ ਰੇਲਵੇ ਟਰੈਕ ਸੰਭੂ ਆਹ ਜਾਮ ਰੱਖਿਆ ਮੇਰੀਆਂ ਮਾਵਾਂ ਨੇ, ਮੇਰੀਆਂ ਭੈਣਾਂ ਨੇ, ਤੁਹਾਡਾ ਦੇਣਾ ਨਹੀਂ ਦੇ ਸਕਦੇ। ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਤੁਹਾਡੇ ਤੇ ਵਕਤ ਪੈਣਾ ਨਾ, ਕਿਸੇ ਨੇ ਨਾਲ ਨਹੀਂ ਖੜਨਾ। ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ, ਹਿੱਕ ਠੋਕ ਕੇ ਸਾਡੇ ਨਾਲ ਖੜੇ ਹੋ। ਅਸੀਂ ਵੀ ਇੱਕ ਗੱਲ ਕਹਿੰਦੇ ਸੀਗੇ, ਕੋਈ ਨਾਲ ਖੜੇ ਨਾ ਖੜੇ, ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ, ਤੇ ਵਾਹਿਗੁਰੂ ਸੰਗਤ ਦੇ ਰੂਪ 'ਚ ਸਾਡੇ ਨਾਲ ਖੜਿਆ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ। ਇਹ ਜਿੰਦ ਜਿੱਦਾਂ ਕਿਸਾਨੀ ਦੇ ਲੇਖੇ ਲੱਗ ਜੂਗੀ, ਪੰਥ ਦੇ ਲੇਖੇ ਲੱਗ ਜੂਗੀ, ਉਦੋਂ ਤੁਹਾਡਾ ਦੇਣਾ ਦੇ ਦਾਂਗੇ। ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ, ਤੇ ਕਹਿਣਾ ਚਾਹੁੰਦੇ ਆ ਸਮੇਂ ਦੀ ਬੀਜੇਪੀ ਸਰਕਾਰ ਨੂੰ, ਜ਼ਾਲਮ ਸਰਕਾਰ ਨੂੰ ਤੇ ਜ਼ਾਲਮ ਪ੍ਰਸ਼ਾਸਨ ਨੂੰ, ਸਭ ਕੁਝ ਕਰਕੇ ਦੇਖ ਰਿਹਾ ਤੁਸੀਂ। ਸਾਢੇ ਚਾਰ ਸੌ ਪਲੱਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲਏ, ਸ਼ੁਭਕਰਨ ਸ਼ਹੀਦ ਕਰਕੇ ਦੇਖ ਲਿਆ, ਸਾਡੇ ਤੇ ਤਸ਼ੱਦਦ ਕਰਕੇ ਦੇਖ ਲਈ, ਸਾਨੂੰ ਜੇਲ੍ਹਾਂ 'ਚ ਡੱਕ ਕੇ ਦੇਖ ਲਿਆ, ਫੇਰ ਸਾਨੂੰ ਡਰਾ ਲਿਆ ਜਾਂ ਸਾਨੂੰ ਝੁਕਾ ਲਿਆ। ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਝੁਕਣ ਵਾਲੇ ਨਹੀਂ ਹੈਗੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਐਵੇਂ ਹੀ ਆਪਣੇ ਹੱਕ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ। ਗੱਲ ਨਸਲਾਂ ਤੇ ਆਈ ਹੋਈ ਆ।
ਅੱਜ ਸਾਡੇ ਬੱਚੇ ਬਾਹਰ ਜਾਣ ਨੂੰ, ਕੋਈ ਕੈਨੇਡੇ ਨੂੰ, ਕੋਈ ਅਮਰੀਕੇ ਨੂੰ, ਉਧਰ ਪ੍ਰਸਥਾਨ ਕਰੀ ਜਾਂਦੇ ਨੇ। ਕਿਉਂ ਕਰੀ ਜਾਂਦੇ ਨੇ? ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ। ਜੇ ਸਾਡੀ ਖੇਤੀ ਮਜ਼ਬੂਤ ਹੋਵੇ, ਸਾਡੇ ਕੋਲ ਐਮਐਸਪੀ ਦਾ ਗਰੰਟੀ ਕਾਨੂੰਨ ਹੋਵੇ, ਸਾਡੇ ਬੱਚੇ ਇੱਥੇ ਖੇਤੀਆਂ ਕਰਨ, ਆਪਣੀਆਂ ਮਾਵਾਂ ਤੋਂ ਦੂਰ ਨਾ ਹੋਣ। ਤੇ ਸਾਡੇ ਤਾਂ ਗੱਲ ਨਸਲਾਂ ਦੇ ਬਣੀ ਹੋਈ ਆ। ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ, ਸਾਨੂੰ ਘੰਟਾ ਫਾਲਤੂ ਲੱਗਦਾ ਜੀ, ਹੈ ਨਾ, ਵੀ ਰਾਸਤੇ ਜਾਮ ਪਏ ਨੇ, ਵੀ ਤੁਹਾਨੂੰ ਤਾਂ ਇੱਕ ਘੰਟਾ ਫਾਲਤੂ ਲੱਗਦਾ, ਸਾਡੀ ਤਾਂ ਨਸਲਾਂ ਤੇ ਗੱਲ ਆਈ ਹੋਈ ਆ। ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਡਾ ਸਾਥ ਦਿਓ ਇਸ ਲੜਾਈ ਦੇ ਅੰਦਰ। ਸਾਧ ਸੰਗਤ ਜੀ, ਬਾਬੇ ਨਾਨਕ ਨੇ ਸਾਨੂੰ ਦੋ ਚੀਜ਼ਾਂ ਸੱਚੀ ਸੁੱਚੀਆਂ ਦਿੱਤੀਆਂ, ਇੱਕ ਸਾਨੂੰ ਸਾਡਾ ਧਰਮ ਸੱਚਾ ਸੁੱਚਾ ਦਿੱਤਾ ਤੇ ਦੂਜੀ ਆਪਣੀ ਖੇਤੀ, ਆਪਣੀ ਕਿਰਤ ਸੱਚੀ ਸੁੱਚੀ ਦਿੱਤੀ। ਤੇ ਇਹਨਾਂ ਦੀ ਰਾਖੀ ਕਰਨਾ ਸਾਡਾ ਫਰਜ਼ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਡਾ ਫਰਜ਼ ਆ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ। ਤੇ ਇਸ ਪਿੱਛੇ ਜੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾਣੀ ਪੈਗੀ ਨਾ, ਪਰ ਪਿੱਛੇ ਨਹੀਂ ਹਟਾਂਗੇ। ਐਮਐਸਪੀ ਦਾ ਗਰੰਟੀ ਕਾਨੂੰਨ ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ। ਇਸ ਲੜਾਈ ਪਿੱਛੇ ਇਕੱਲੇ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ, ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜਦੋਂ ਐਮਐਸਪੀ ਗਰੰਟੀ ਕਾਨੂੰਨ ਬਣਦਾ।
Subscribe to One India channel and never miss an update.